ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਅਕਤੂਬਰ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਮਹੀਨੇ ਦੇ ਵਿੱਚ ਬਹੁਤ ਸਾਰੇ ਤਿਉਹਾਰ ਨੇ ਜਿਹੜੇ ਆ ਰਹੇ ਨੇ, ਖਾਸ ਕਰਕੇ ਦੀਵਾਲੀ ਦਾ ਤਿਉਹਾਰ। ਤੇ ਇਸ ਤਿਉਹਾਰ ਵਾਲੇ ਦਿਨ ਲੋਕਾਂ ਨੇ ਮਿਠਾਈਆਂ ਖਰੀਦੀਆਂ ਨੇ, ਜਿਹੜੀਆਂ ਕਿ ਸ਼ੋਪਿੰਗਾਂ ਵੀ ਕਰਨੀਆਂ ਨੇ। ਤੇ ਉੱਥੇ ਹੀ ਦੂਜੇ ਪਾਸੇ ਜੇ ਮਿਠਾਈਆਂ ਦੀ ਗੱਲ ਕੀਤੀ ਜਾਵੇ ਤਾਂ ਨਕਲੀ ਮਿਠਾਈਆਂ ਨੇ ਜਿਹੜੀਆਂ ਉਹ ਵੀ ਹੁਣ ਤਿਆਰ ਹੋਣ ਲੱਗੀਆਂ ਨੇ, ਕਿਉਂਕਿ ਜਦੋਂ ਲੋਕਾਂ ਨੇ ਮਿਠਾਈਆਂ ਖਰੀਦਣ ਦੇ ਲਈ ਦੁਕਾਨਾਂ ਤੇ ਜਾਣਾ ਤਾਂ ਦੁਕਾਨਦਾਰ ਨੇ ਜਿਹੜੇ ਇਹੀ ਨਕਲੀ ਮਿਠਾਈਆਂ ਨੇ ਜਿਹੜੀਆਂ ਲੋਕਾਂ ਨੂੰ ਦੇ ਦੇਣਗੇ, ਤਾਂ ਜਦੋਂ ਲੋਕ ਇਹ ਮਿਠਾਈਆਂ ਖਾਣਗੇ ਤਾਂ ਉਹਨਾਂ ਦੀ ਸਿਹਤ ਹੈ ਜਿਹੜੀ ਖਰਾਬ ਹੋ ਜਾਵੇਗੀ। ਤਾਂ ਦੱਸ ਦਈਏ ਕਿ ਇੱਕ ਘਰ ਦੇ ਵਿੱਚ ਨਕਲੀ ਦੁੱਧ ਪਨੀਰ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ ਸੀ ਕਿ ਲੋਕ ਨੇ ਜਿਹੜੇ ਦੀਵਾਲੀ ਵਾਲੇ ਦਿਨ ਇਹ ਦੁੱਧ ਪਨੀਰ ਹੈ ਜਿਹੜਾ ਖਾਣਗੇ। ਦੱਸ ਦਈਏ ਕਿ ਸ਼ਾਮ ਨਗਰ ਇਲਾਕੇ ਦੇ ਵਿੱਚ ਨਕਲੀ ਘਿਓ ਇੱਕ ਘਰ ਦੇ ਵਿੱਚ ਤਿਆਰ ਹੈ ਜਿਹੜਾ ਕੀਤਾ ਜਾ ਰਿਹਾ ਸੀ ਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਮੁਤਾਬਿਕ ਪਹਿਲਾਂ ਵੀ ਇਸ ਫੈਕਟਰੀ ਦੇ ਜਿਹੜੇ ਕਈ ਸਾਰੇ ਸੈਂਪਲ ਨੇ ਲਏ ਗਏ ਨੇ ਤੇ ਬਹੁਤ ਸਾਰੀਆਂ ਅਜਿਹੀਆਂ ਫੈਕਟਰੀਆਂ ਨੇ ਜਿਨ੍ਹਾਂ ਦੀ ਜਾਂਚ ਹੈ ਜਿਹੜੀ ਕੀਤੀ ਗਈ ਹੈ। ਤਾਂ ਇਸ ਮਾਮਲੇ ਦੀ ਗੰਭੀਰਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਪੁਲਿਸ ਨੇ ਸੰਚਾਲਕ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਛਾਪੇਬਾਜ਼ੀ ਦੇ ਨਾਲ ਜਿਹੜਾ ਕਿ ਲੁਧਿਆਣਾ ਦੇ ਲੋਕਾਂ ਨੂੰ ਹੁਣ ਸੁਰੱਖਿਅਤ ਅਤੇ ਸਾਫ਼ ਘਿਓ ਜਿਹੜਾ ਕਿ ਹੁਣ ਮਿਲ ਸਕੇਗਾ। ਅਧਿਕਾਰੀ ਇਸ ਮਾਮਲੇ ਦੀ ਅਗਲੀ ਕਾਰਵਾਈ ਹੈ ਜਿਹੜੀ ਕਰ ਰਹੇ ਨੇ ਅਤੇ ਨਕਲੀ ਪਦਾਰਥ ਤਿਆਰ ਕਰਨ ਵਾਲਿਆਂ ਦੇ ਵਿਰੁੱਧ ਸਖਤ ਹੈ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਤਾਂ ਹੁਣ ਬੇਹੱਦ ਹੀ ਤੁਹਾਨੂੰ ਜਿਹੜਾ ਕਿ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ ਤੇ ਹੋਰ ਵੀ ਬਹੁਤ ਸਾਰੇ ਅਜਿਹੀਆਂ ਫੈਕਟਰੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਇਹ ਨਕਲੀ ਦੁੱਧ ਪਨੀਰ ਹੈ ਜਿਹੜਾ ਤਿਆਰ ਹੁੰਦਾ ਹੋਵੇਗਾ, ਤਾਂ ਤੁਹਾਨੂੰ ਇਸ ਤਿਉਹਾਰਾਂ ਵਾਲੇ ਦਿਨ ਸਾਵਧਾਨ ਰਹਿਣ ਦੀ ਜ਼ਰੂਰਤ ਹੈ।
ਹਾਂਜੀ, ਇਹ ਅੱਜ ਸਾਡੀ ਫੂਡ ਸੇਫਟੀ ਦੀ ਟੀਮ ਨੇ ਬਹੁਤ ਹੀ ਇੱਕ ਵਧੀਆ ਕਾਰਵਾਈ ਕੀਤੀ ਹੈ। ਇਹਨਾਂ ਨੂੰ ਕੋਈ ਕਲੂ ਮਿਲੀ ਸੀ, ਕਲੂ ਮਿਲਿਆ ਸੀ ਤੇ ਅੱਜ ਇਹਨਾਂ ਨੇ ਇੱਥੇ ਆ ਕੇ
ਹਾਂਜੀ ਹਾਂਜੀ ਹਾਂਜੀ
ਥੋੜਾ ਨੀਚੇ ਕਰ ਲਓ ਸਾਰੇ ਥੱਲੇ ਧੱਕੇ।
ਹਾਂਜੀ ਹਾਂਜੀ ਹਾਂਜੀ
ਰੇਡ ਕੀਤੀ ਹੈ। ਤੇ ਇੱਥੇ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਇਹਨਾਂ ਨੂੰ ਘਿਓ, ਸੁੱਕਾ ਦੁੱਧ ਔਰ ਕਰੀਮ ਇਹ ਘਰ ਹੈਗਾ, ਇੱਥੇ ਬਣਾਇਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਤੇ ਜਿਹੜੀ ਵੀ ਇਹਨਾਂ ਦੀ ਐਜ਼ ਪਰ ਰੂਲਸ ਕਾਰਵਾਈ ਹੈ, ਇਹਨਾਂ ਨੇ ਸੈਂਪਲ ਵੀ ਲੈ ਲਏ ਔਰ ਜਿਹੜਾ ਫੂਡ ਹੈ ਉਹਨੂੰ ਵੀ ਆਪਾਂ ਕਨਫਿਸਕੇਟ ਕਰ ਲਿਆ, ਜਿਹੜਾ ਕੁਝ ਵੀ ਮਿਲਿਆ ਇਹਨਾਂ ਕੋਲ।
ਹਾਂਜੀ।
ਮੋਬਾਈਲ ਤੋਂ ਉੱਪਰ ਕਰ ਲੈ ਬਿਨਾਂ ਯਾਰ।
ਕਿੰਨੀ ਕੁ ਮਾਤਰਾ ਦੇ ਵਿੱਚ ਮੈਮ ਫੜਿਆ ਗਿਆ ਜੀ?
ਇਹ ਕਿੰਨਾ ਕੁ ਹੈ ਯੋਗ, ਕਿੰਨਾ ਹੈ?
40 kg ਘੀ ਹੈ, 40 kg ਘੀ ਹੈ। ਹਾਂਜੀ, 10 ਪੈਕੇਟਸ ਸੁੱਕਾ ਦੁੱਧ ਦੇ ਹੈ ਤੇ 10 ਕਿਲੋ ਕਰੀਮ ਹੈ।
ਹਾਂ, ਠੀਕ ਹੈ। 10 ਪੈਕੇਟ ਹੈਗੇ ਹੈ ਸੁੱਕੇ ਦੁੱਧ ਦੇ, 10 ਕਿਲੋ ਕਰੀਮ ਹੈ ਤੇ 40 kgs ਘੀ ਹੈ।
ਹਾਂਜੀ ਹਾਂਜੀ। ਅੱਛਾ ਮੈਮ, ਜਿਸ ਤਰ੍ਹਾਂ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਖਾਸ ਤੌਰ ਤੇ ਦੀਵਾਲੀ ਸਭ ਤੋਂ ਵੱਡਾ ਤਿਉਹਾਰ ਆ, ਲੱਗਦਾ ਕਿ ਲੋਕਾਂ ਨੂੰ ਜਿਹੜਾ ਜਾਗਰੂਕ ਹੋਣ ਦੀ ਲੋੜ ਹੈ?
ਹਾਂਜੀ। ਹਾਂਜੀ, ਦੇਖੋ ਅਸੀਂ ਇਹ ਸਾਡੀ ਟੀਮ ਲਗਾਤਾਰ ਇਹ ਕਰ ਰਹੀ ਹੈ ਰੇਡਸ ਵਗੈਰਾ, ਤੁਸੀਂ ਵੀ ਦੇਖ ਰਹੇ ਹੋ, ਤੁਹਾਡੀ ਵੀ ਇਨਵੋਲਵਮੈਂਟ ਹੈਗੀ ਹੈ।
ਮੰਨਦੇ ਹੀ ਨਹੀਂ ਪਏ ਜੇ।
ਤੇ ਸਭ ਤੋਂ ਫਾਇਦਾ ਤੇ ਤਾਂ ਹੀ ਹੈ ਜੇ ਲੋਕੀ ਜਾਗਰੂਕ ਹੋਣ, ਹੈ ਨਾ। ਜੇ ਕੋਈ ਪਨੀਰ ਹੈ, ਘਿਓ ਹੈ, ਜਿਹੜਾ ਆਪਣਾ ਕੋਈ ਰੀਜ਼ਨੇਬਲ ਰੇਟ ਜਿੰਨਾ ਕੁ ਹੁੰਦਾ, ਜੇ ਉਸ ਤੋਂ ਸਸਤਾ ਮਿਲੇ ਤੇ ਇੱਕ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਵੀ ਜਿਵੇਂ ਪਨੀਰ 125 ਕਿਲੋ ਔਰ 150 ਰੁਪਇਆ ਕਿਲੋ ਇਹ ਮਿਲੇਗਾ ਤਾਂ it is not possible, ਠੀਕ ਹੈ। ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਵੀ ਇਹੋ ਜਿਹੀ ਜਗ੍ਹਾ ਤੋਂ ਉਹ ਨਾ ਲੈਣ ਜਿਹੜੇ ਕਿ ਐਡੀਬਲ ਪ੍ਰੋਡਕਟਸ ਹੈਗੇ ਹੈ, ਔਰ ਇਸ ਤੋਂ ਇਹਨਾਂ ਨੂੰ ਅਗਰ ਬਾਇਕਾਟ ਕਰਨਗੇ ਤੇ ਆਪਣੇ ਆਪ ਇਹਨਾਂ ਦਾ ਜਿਹੜੀ ਇਹ ਚੀਜ਼ ਹੈ ਆਪੇ ਫੇਲ ਹੋ ਜਾਏਗੀ।
ਮੈਡਮ, ਇਹ ਦੂਜੀ ਤੀਜੀ ਵਾਰੀ ਰੇਡ ਪਈ ਹੈ, ਕਹਿੰਦੇ ਕਾਫੀ ਤੇ ਟਨਾਂ ਦੇ ਹਿਸਾਬ ਨਾਲ ਘਿਓ ਨਿਕਲਦਾ, ਕੁਆਂਟਲਾਂ ਦੇ ਹਿਸਾਬ ਨਾਲ ਇੱਥੋਂ ਰੋਜ਼ ਡੇਲੀ।
ਹਾਂਜੀ, ਇਹ ਨਾ ਮਤਲਬ ਕਿ ਇਹਨਾਂ ਦੀ 2017 ਚ ਪਹਿਲੇ ਰੇਡ ਹੋਈ ਸੀ, ਫਿਰ ਇਹਨਾਂ ਨੇ 2020 ਚ ਰੇਡ ਕੀਤੀ ਹੈ ਤੇ ਹੁਣ 2025 ਚ ਅੱਜ ਰੇਡ ਹੋਈ ਹੈ ਤੇ 2023 ਚ ਜਿਹੜਾ ਹੈਗੇ ਇੱਥੇ ਪੀਓ ਵੀ ਡਿਕਲੇਅਰ ਹੋ ਚੁੱਕੇ ਹੈ ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਐਸ ਪਰ
ਢਿੱਲੀ ਕਾਰਵਾਈ ਹੋਊ।